ਦੋਸਤੋ, ਇਸ ਵੀਰ ਦੀ ਆਵਾਜ਼ ਇੰਨੀ ਕੁ ਜ਼ਿਆਦਾ ਸੋਹਣੀ ਹੈ ਕਿ ਜੇਕਰ ਤੁਸੀਂ ਸਪੋਰਟ ਕਰੋ ਤਾਂ ਆਉਣ ਵਾਲੇ ਟਾਈਮ 'ਚ ਇਹ ਮੁੰਡਾ ਸਟਾਰ ਬਣ ਸਕਦਾ ਹੈ। ਇਹ ਵੀਰ ਦੀ ਬੱਲੇ ਬੱਲੇ ਹੋ ਸਕਦੀ ਹੈ, ਪਰ ਉਹਦੇ ਲਈ ਲੋੜ ਹੈ ਤੁਹਾਡੇ ਦਰਸ਼ਕਾਂ ਦੇ ਸਾਥ ਦੀ। ਅਸੀਂ ਆਪਣੇ ਚੈਨਲ ਤੇ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਦਾ ਛੁਪਿਆ ਹੋਇਆ ਟੈਲੈਂਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਈਏ, ਤੇ ਤੁਸੀਂ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਸੋਹਣਾ ਜਿਹਾ ਕਮੈਂਟ ਕਰਕੇ ਹੌਸਲਾ ਅਫਜ਼ਾਈ ਇਹਨਾਂ ਦੀ ਜ਼ਰੂਰ ਕਰਿਆ ਕਰੋ, ਜਿਹੜੇ ਮੁੰਡੇ ਕੁੜੀਆਂ ਸੋਹਣਾ ਗਾਉਂਦੇ ਆ। ਅਸੀਂ ਬਿਲਕੁਲ ਫ੍ਰੀ ਇਹਨਾਂ ਦੀ ਪ੍ਰਮੋਸ਼ਨ ਕਰਦੇ ਹਾਂ। ਸੋ ਸਾਨੂੰ ਲੱਗਦਾ ਕਿ ਜੇਕਰ ਸਾਡੇ ਇੱਕ ਵੀਡੀਓ ਪਾਉਣ ਦੇ ਨਾਲ ਕਿਸੇ ਦਾ ਭਲਾ ਹੁੰਦਾ, ਕਿਸੇ ਦੀ ਜ਼ਿੰਦਗੀ ਬਣਦੀ, ਕਿਸੇ ਦੀ ਬਾਂਹ ਫੜਦਾ, ਤੇ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ? ਬਾਕੀ ਤੁਸੀਂ ਸੁਣੋ, ਬਹੁਤ ਸੋਹਣੀ ਆਵਾਜ਼ ਹੈ ਮੁੰਡੇ ਦੀ, ਹੌਸਲਾ ਅਫਜ਼ਾਈ ਕਰਿਓ। ਦੇਖੋ ਤੁਸੀਂ ਪੂਰੀ ਵੀਡੀਓ।
ਦੁਨੀਆ ਧੋਖੇਬਾਜ਼ਾਂ ਦੀ, ਹੋ ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਓ ਮੂੰਹੋਂ ਮੋਮਨ ਜ਼ਰਦੇ ਕਾਫਰੇ। ਗੰਗਾ ਦੇ ਪੰਡਿਤ ਲੱਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ। ਉਹ ਵਕਤ ਬੜਾ ਹੀ ਦੂਰ ਗਿਆ, ਹੋ ਜਦੋਂ ਪੱਗ ਵਟਾਈ ਹੈ ਜਾਂਦੀ ਸੀ, ਹਾਂ ਜਦੋਂ ਪੱਗ ਵਟਾਈ ਜਾਂਦੀ ਸੀ। ਆਓ ਫਿਰ ਲੋੜ ਪਵੇ ਤਾਂ ਵੇ ਸਾਥੀ ਬਹਿ ਜਾਂਦੇ ਵਾਂਗ ਛੱਡਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ।